ਦੇ ਟਿੱਲੇ ਤੋਂ, ਭੈਰੋ ਖੇਡਦਾ ਆਉਂਦਾ ਨੀ ਜੋਗੀ ਨਾਥ ਦੇ ਟਿੱਲੇ ਤੋਂ। ਹੱਕ ਲਾ।
ਬਾਬਾ ਕਹਿੰਦਾ ਨਾਮ ਕੀ ਹੈ ਇਹਦਾ ਮੁੰਡੇ ਦਾ? ਹਰਜਿੰਦਰ। ਆ ਕਾਲਾ ਕਿਹਦਾ ਨਾਮ ਹੈ? ਹਾਂ ਕਤੀ ਚੱਲ ਕੋਈ ਨਹੀਂ, ਭਲਾ ਕਰ ਦੇ, ਕਰਦੇ ਕ ਭਲਾ ਕਰ ਦੇ। ਹੈਂ ਕਹੀ ਤਾਂ ਜਾਂਦੀ ਆ, ਜੇ ਤੇਰਾ ਪੁੱਤ ਸੀ ਨਾ ਮਾਈ, ਉਹ ਜੇ ਘਰ ਨਿਕਲਿਆ। ਤੂੰ ਤਾਂ ਗਿੱਲੇ ਗੋਹੇ ਤੇ ਗੋਬਰ ਨਹੀਂ ਰੱਖਤਾ ਨਹੀਂ ਰੱਖਿਆ। ਕਹਿੰਦਾ ਆਪਦੇ ਆਪ ਨੂੰ ਜੱਟੀ ਕਹਾਈ, ਹੁਣ ਕਹਿੰਦਾ ਸੈਂਸਰਾਂ ਤੋਂ ਭੈੜੀ ਹੋ ਗਈ। ਸਹੀ ਹੈ ਕਿ ਨਹੀਂ? ਹੈਂ ਹੁਣ ਮੈਨੂੰ ਐਂ ਦੱਸ ਵੀ ਤੇਰੀ ਪੁੱਛ ਸਹੀ ਹੈ ਕਿ ਝੂਠ ਹੈ? ਹੈਂ ਜੇ ਮੈਂ ਤੇਰਾ ਗੱਦੀ ਵਾਲਾ ਫੜਾਉਣਾ, ਇੱਕ ਸਾਧ ਜਿਹਾ ਖੜਾ, ਕਹਿੰਦਾ ਲੰਮੀਆਂ ਜੜਾਵਾਂ ਵਾਲਾ, ਕਹਿੰਦਾ ਚਿੱਪੀ ਹੱਥ 'ਚ ਫੜੀ ਆ, ਚਿਮਟਾ ਖੁੰਡਾ ਹੈਗਾ। ਇੱਕ ਬਾਪੂ ਕਹਿੰਦਾ ਪੰਜ ਕੱਪੜੀ ਵਾਲਾ ਖੜਾ, ਕੰਘਾ ਸਾਫਾ ਮੰਗਦਾ ਫਿਰਦਾ। ਕਈ ਟੈਨੀ ਤੇ ਤਾਂ ਲੈਟਰਿੰਗ ਦੀ ਬਾਥਰੂਮ ਨਹੀਂ ਪੈਂਦੀ, ਜਿਹੜੀ ਟਾਇਲਟ ਦੀ ਛੱਤ ਨਹੀਂ ਪੈਂਦੀ ਮਾਈ ਤੇਥੋਂ, ਇਹਦਾ ਘਰ ਫੁੱਲ ਕਰਾਤਾ। ਮੈਂ ਤੈਨੂੰ ਕਹੀ ਕਹੀ ਤਾਂ ਜਾਂਦੀ ਆਂ। ਆਏ ਹਾਏ ਵੇ, ਨਾ ਤੂੰ ਮੈਥੋਂ ਪੁੱਛ ਲੈ, ਨਾ ਮੈਥੋਂ ਨਾਮ ਕਢਾ, ਖਸਮ ਨੂੰ ਕਰਤਾ ਵੈਤਲੇ। ਐਂ ਕਰੀ, ਜ਼ਿਮੀਦਾਰਾਂ ਦੇ ਘਰੋਂ ਦੇਸੀ ਕਹਿੰਦਾ ਦਾਰੂ ਮੰਗਾ ਲਈ, ਪਹਿਲੇ ਤੋੜ ਦੀ, ਤੇਰੀ ਮੇਰੀ ਜ਼ਬਾਨ ਹੈ, ਆ ਨਾ ਹੋਵੇ ਕਿਤੇ ਕੰਨ ਚ ਕੱਢ ਕੇ ਇੱਧਰ ਮਾਰੇ। ਇੱਕ ਸੀ ਨੌ, ਇੱਕ ਸੀ ਸੱਸ, ਸੱਸ ਨੂੰ ਸਮਝਾਉਂਦੀ ਸੀ ਤੇ ਹੁਣ ਕੀੜਿਆਂ ਵੀ ਨਹੀਂ ਧਿਆਨ ਸੀ, ਨਿਕਲੀ ਜਾਂਦੀ ਵੜੀ ਜਾਂਦੀ। ਕਹਿੰਦੀ ਪੁੱਤਰ ਸਮਝ ਆਈ? ਕਹਿੰਦੀ ਹਾਂ ਸਾਰੀ ਆਈ ਬਾਬਾ। ਇੱਕ ਨਿਕਲੀ ਜਾਂਦੀ, ਇੱਕ ਵੜੀ ਜਾਂਦੀ, ਇੱਕ ਨਿਕਲੀ ਜਾਂਦੀ, ਵੜੀ ਜਾਂਦੀ। ਰੋ ਨਾ ਮਾਈ, ਮਾਂ ਤੂੰ ਮੇਰੀ ਆ, ਚਲ ਸਾਡੇ ਪਰਿਵਾਰ 'ਚ ਆ ਗਈ, ਕੋਈ ਗੱਲ ਨੀ, ਗੁੱਸਾ ਨਹੀਂ। ਦੇਸੀ ਚੁੱਪ ਕਰਕੇ ਦਾਰੂ ਮੰਗਾ ਲਈ, ਘਰ ਦੀ ਕੱਢੀ, ਉਹਨੂੰ ਕਹਿੰਦੀ ਇੱਕ ਪਊਆ ਹੀ ਹੋਵੇ। ਹਾਂ ਠੀਕ ਹੈ, ਪਹਿਲੀ ਗੱਲ ਦਿੰਦੇ ਨਹੀਂ ਪਰ ਕਰ ਲਈ ਮੋਹ ਪ੍ਰੇਮ, ਠੀਕ ਹੈ ਠੀਕ ਹੈ। ਚਾਰ ਆਂਡੇ ਦੇਸੀ, ਇੱਕ ਜਰਦੇ ਦੀ ਪੁੜੀ, ਤੇ ਇੱਕ ਕਹਿੰਦਾ ਦੋ ਸਿਗਰਟਾਂ, ਇੱਕ ਮੰਡਲ, ਉਹਦੇ ਵਾਰ ਕੇ ਕਲਰ ਚਲਾ ਦੇ ਨੂੰ, ਲੈ ਬਾਬਾ ਜਿਹਨੇ ਪਿਆਈ ਆ ਉਹਦੇ ਖਸਮ ਦੇ ਘਰੇ ਜਾ, ਮੇਰਾ ਖਹਿੜਾ ਛੱਡ, ਜਿੰਨ ਤੱਕ ਸੀਗਾ ਉਦੋਂ ਤੱਕ ਸੀਗਾ। ਉਹਨੇ ਪਿਆਈ ਆ, ਪਿਆਈ ਆ, ਐਸਾ ਕਿਸੇ ਨੇ ਪਿਆਤੀ ਕਿ ਜਿਹੜਾ ਬੜਕੂ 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 ਕਰਦਾ ਫਿਰਦਾ। ਤੇ ਜਦੋਂ ਘਰੇ ਵੜਦਾ ਕਹਿੰਦਾ ਪਊਆ ਕਹਿੰਦਾ ਡੱਬ 'ਚ ਹੁੰਦਾ। ਜਦੋਂ ਕਹਿੰਦਾ ਛੇ ਵੱਜ ਜਾਂਦੇ ਆ, ਕਈ ਵਾਰ ਤਾਂ ਕਹਿੰਦਾ ਦੁਪਹਿਰੇ ਸੁੱਖੀ ਕੰਜਰ ਪੀਣ ਲੱਗ ਜਾਂਦਾ, ਤਾਂ ਕਈ ਵਾਰ ਆਇਆ ਵੀ ਰਾਤ ਨੂੰ ਛੱਡਦਾ ਹੀ ਨਹੀਂ, ਉੱਠ ਭੱਜਦਾ।
ਮੈਂ ਤੈਨੂੰ ਜਿਹੜੀ ਗੱਲ ਕਹਿਤੀ, ਨਾਲ ਮੋਹਣੀ ਨੂੰ ਸੰਭਾਲ ਲਾ, ਨਾਲ ਘੋਰੀ ਨੂੰ ਸੰਭਾਲ ਲਾ। ਅਰ ਇੱਕ ਮਾਤਾ ਮਸਾਣੀ ਆ ਪ੍ਰੇਤ ਕਜੀਲ ਤਾਂ ਕੋਈ ਨਹੀਂ, ਘਰਾਂ 'ਚ ਬੜੇ ਰਹਿੰਦੇ ਕੰਜਰਾਂ ਦੇ। ਲੈ ਫਿਰ ਤੂੰ ਹੁਣ ਲਿਆ ਲਈ ਸਾਥ, ਜੇ ਨਾ ਟਿੱਬਿਆਂ ਦੇ ਪਾਣੀ ਚੜਾਤਾ ਤਾਂ ਫਕੀਰ ਨਾ ਜਾਣੇ। ਆ ਸਾਡੀ ਕੁੜੀ ਆ, ਮੇਰਾ ਬਾਈ ਆ, ਤੇ ਤੂੰ ਸਾਡੇ ਆਪ। ਹੁਣ ਪੈਸੇ ਕਿੰਨੇ ਦੇਂਗੀ ਮੈਨੂੰ ਦੱਸ ਫਿਰ ਲਾਏ ਦੇ। ਮਾਵੇ ਦੇ ਦੇ ਸੌ ਰੁਪਏ ਸਾਜੀ ਵਿਚਾਰੇ ਡਮਾਰੇ ਸਗਲੇ ਵੀਹ ਦੇ ਦੇ। ਦੇਖ
ਮੈਂ ਮਾਏ ਤੇਰਾ ਪੁੱਤਰ ਬਣ ਜਾ, ਤੂੰ ਬਣ ਜੇ ਮੇਰੀ ਮਾਂ। ਮੈਂ ਮਾਏ ਤੇਰਾ ਪੁੱਤਰ ਬਣ ਜਾ, ਤੂੰ ਬਣ ਜੇ ਮੇਰੀ ਮਾਂ। ਉਹ ਚੇਲੀ ਉੱਤੇ ਖੇਡ ਮੋਹਣੀਏ ਠੰਡੀ ਠੰਡੀ ਛਾਂ। ਚੇਲੀ ਉੱਤੇ ਖੇਡ ਮੋਹਣੀਏ ਠੰਡੀ ਠੰਡੀ ਛਾਂ। ਚੇਲੀ ਉੱਤੇ ਖੇਡ ਮੋਹਣੀਏ ਠੰਡੀ ਠੰਡੀ ਛਾਂ।
ਬਾਬਾ ਕਹਿੰਦਾ ਮੈਂ ਬਾਹਲੀ ਗੱਲ ਨਹੀਂ ਪੁੱਛਦਾ। ਇੱਕ ਮੁੰਡਾ ਨੌਕਰੀ ਵੇਲੇ ਕਹਿੰਦਾ ਹੋਵੇ, ਬਾਬਾ ਵੀ ਮੈਨੂੰ ਨੌਕਰੀ ਸਿਰੇ ਚੜਾਵੇਂਗਾ ਕਿ ਮੈਨੂੰ ਪੜ੍ਹਾਈ ਕਰ ਕਰ ਮੱਥਾ ਮਰਾਈ ਜਾਏਗਾ? ਫਿਰ ਕੋਈ ਬਾਈ ਆਪਦੇ ਕੰਮ ਬਾਰੇ ਪੁੱਛਦਾ ਹੋਵੇ ਵੀ ਬਾਬਾ ਸਾਡਾ ਕੰਮ ਵਾਧਾ ਕਿਉਂ ਨਹੀਂ? ਫਿਰ ਕੋਈ ਬਾਈ ਘਰੇ ਰੋਲਾ ਚੱਲਦਾ ਹੋਵੇ ਥਾਣੇ ਤਹਿਸੀਲ ਦਾ, ਬਣਦਾ ਨਾ ਹੋਵੇ ਕੰਮ। ਚੱਲ ਵੀ ਆਪਾਂ ਕਿਹੜਾ ਸਿਰ ਮਾਰ ਹੈਗੀ ਆ। ਚੱਲ ਮੁੰਡੇ ਕਲਾਸ ਲਾ, ਕੋਈ ਨੀ ਦੇਖੀ ਜਾਊ। ਚੇਲੇ ਬਹੁਤ ਬੈਠੇ ਆ।
ਉਹ ਦੇ ਜਾਵੇ ਮਣਿਆਰਿਆ ਵੰਗਾਂ ਕਾਲਕਾ ਦੇ ਪਾਉਣੀਆਂ। ਦੇ ਜਾਵੇ ਮਣਿਆਰਿਆ ਵੰਗਾਂ ਕਾਲਕਾ ਦੇ ਪਾਉਣੀਆਂ। ਕਾਲਕਾ ਦੇ ਪਾਉਣੀਆਂ। ਹੱਕ
ਜਾਂ ਸਾਧ ਲਾ।
ਹੋ ਜੀਉਂਦਿਆਂ ਨੂੰ ਜੀਵੇ ਗੱਦੀ ਵਾਲਿਆ ਬਜ਼ੁਰਗਾ। ਜੀਉਂਦਿਆਂ ਨੂੰ ਜੀਵੇ ਗੱਦੀ ਵਾਲਿਆ ਬਜ਼ੁਰਗਾ।